ਜੰਡਿਆਲਾ ਗੁਰੂ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਜੰਡਿਆਲਾ ਗੁਰੂ ਪੁਲਿਸ ਵੱਲੋਂ ਨਾਕਾ ਲਾਇਆ ਗਿਆ ਸੀ, ਜਿਸ ਦੌਰਾਨ ਇੱਕ ਨੌਜਵਾਨ ਨੂੰ ਮੋਟਰਸਾਈਕਲ ਤੇ ਆਉਂਦਾ ਵੇਖਿਆ ਤਾਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਨੌਜਵਾਨ ਨੇ ਆਪਣੇ ਵੱਲੋਂ ਆਉਂਦੇ ਪੁਲਿਸ ਪਾਰਟੀ ਨੂੰ ਦੇਖ ਲਿਫਾਫਾ ਸੁੱਟ ਦਿੱਤਾ ਤੇ ਜਦੋਂ ਪੁਲਿਸ ਪਾਰਟੀ ਵੱਲੋਂ ਸੁੱਟੇ ਗਏ ਲਿਫਾਫੇ ਨੂੰ ਚੈੱਕ ਕੀਤਾ ਗਿਆ ਤੇ ਉਸ ਵਿੱਚ ਤਿੰਨ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਦੋਸ਼ੀ ਹੈਰੋਇਨ ਦਾ ਲਿਫਾਫਾ ਸੁੱਟ ਕੇ ਭੱਜਣ ਵਿੱਚ ਕਾਮਯਾਬ ਹੋ ਗਏ, ਜਿਸ ਦੀ ਤਲਾਸ਼ੀ ਵਿੱਚ ਪੁਲਿਸ ਟੀਮ ਨੂੰ ਵੱਖ-ਵੱਖ ਅ, ਦਿਸ਼ਾ ਵਿੱਚ ਭੇਜ ਦਿੱਤਾ ਗਿਆ। ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਏਗਾ।
ਤਾਂ ਮੋੜ ਆ, ਬੰਡਾਲੇ ਤੋਂ ਝੀਤੇ ਪਿੰਡ ਨੂੰ ਜਾਂਦੀ ਹੈ ਸੜਕ, ਉੱਥੇ ਸਾਡੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਹੋਇਆ ਹੈਗਾ ਤੇ ਨਾਕੇਬੰਦੀ ਦੌਰਾਨ ਚੈਕਿੰਗ ਚੱਲ ਰਹੀ ਸੀ ਵਹੀਕਲਾਂ ਦੀ ਤੇ ਇੱਕ ਮੋਟਰਸਾਈਕਲ ਆਇਆ ਤੇ ਉਹ ਦੂਰੋਂ ਹੀ ਉਹ ਦੇਖ ਕੇ ਨਾਕਾਬੰਦੀ ਨੂੰ ਇੱਕਦਮ ਮੁੜਨ ਦੀ ਉਹਨੇ ਕੋਸ਼ਿਸ਼ ਕੀਤੀ।
ਕਿੰਨੇ ਜਣੇ ਸੀ ਸਵਾਰ ਮੋਟਰਸਾਈਕਲ ਤੇ?
ਅਹ ਇਕੱਲਾ ਸੀਗਾ, ਮੂੰਹ ਬੰਨਿਆ ਹੋਇਆ ਹੈਗਾ ਤੇ ਮੋਨਾ ਨੌਜਵਾਨ ਸੀ। ਕਾ- ਕਾ- ਮੋਟਰਸਾਈਕਲ ਸੀਗਾ, ਕਾਲਾ ਮੋਟਰਸਾਈਕਲ ਸੀ, ਨੰਬਰ ਨਹੀਂ ਦੇਖ ਸਕੇ।
ਕਾਹਤੇ ਸੀਗਾ ਜੀ?
ਐਕਚੁਅਲੀ ਉਹ ਜਦੋਂ ਉਹਦਾ ਕੋਈ ਵਜਨਦਾਰ ਚੀਜ਼ ਸੁੱਟੀ ਤੇ ਪੁਲਿਸ ਪਾਰਟੀ, ਉਹ ਪਿੱਛੇ ਨੂੰ ਭੱਜਿਆ ਤੇ ਪੁਲਿਸ ਪਾਰਟੀ ਉਹਦੇ ਮਗਰ ਲੱਗੀ ਆ। ਹਾਲੇ ਤੱਕ ਵੀ ਸਾਡੀ ਉਹ ਉਹਦੇ ਮਗਰ ਲੱਗੀਆਂ ਹੋਈਆਂ ਪੁਲਿਸ ਪਾਰਟੀਆਂ। ਵਾਇਰਲੈਸ ਵਗੈਰਾ ਕਰਵਾ ਦਿੱਤੀ ਹੈ ਪੂਰੇ ਡਿਸਟ੍ਰਿਕਟ ਦੇ ਵਿੱਚ। ਜਦੋਂ ਉਹਦਾ ਸੁੱਟਿਆ ਹੋਇਆ ਸਮਾਨ ਚੈੱਕ ਕੀਤਾ ਤੇ ਸਾਢੇ ਤਿੰਨ ਕਿਲੋ ਹੈਰੋਇਨ ਅ, ਬਰਾਮਦ ਹੋਈ ਹੈ ਜੀ, ਉਹ ਰਿਕਵਰ ਕਰ ਲਈ ਗਈ ਆ ਤੇ ਪੁਲਿਸ ਪਾਰਟੀਆਂ ਅਲੱਗ-ਅਲੱਗ ਏਰੀਏ ਦੇ ਵਿੱਚ ਜਾਂ ਅਜਿਹੇ ਇਹ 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 ਜਿਹੜਾ ਰੋਡ ਹੈ, ਇਹ ਆਪਣੇ ਅ, ਝੀਤੇ ਤੋਂ ਤਰਨਤਾਰਨ ਰੋਡ ਨੂੰ ਜਾਂਦਾ ਜੀ। ਅਸੀਂ ਤਰਨਤਾਰਨ ਵਾਲੇ ਵੀ ਪੁਲਿਸ ਪਾਰਟੀਆਂ ਭੇਜੀਆਂ ਵਾ ਤੇ ਸਾਡੀ ਸਰਚ ਚੱਲ ਰਹੀ ਹੈ ਜੀ।
ਸਰ, ਜਿਹੜੀ ਹੈ ਅਹ, ਹਿਰਨ ਫੜੀ ਤੁਸੀਂ, ਕੀ ਇਹ, ਅਹ, ਕੋਈ ਖਾਸ ਮੁਖਬਰ ਕੋਲੋਂ ਪਤਾ ਲੱਗਾ ਸੀ ਕਿ ਜਾਂ ਵੈਸੇ ਇੱਕ ਨਾਕਾ ਲੱਗਾ ਸੀ?
ਨਹੀਂ, ਸ- ਸਾਡਾ ਇੱਕ ਨਾਕਾਬੰਦੀਆਂ ਰੂਟੀਨ ਦਾ ਜੀ। ਸਾਡੇ ਸੀਨੀਅਰ ਆਫੀਸਰ ਐਸਐਸਪੀ ਸਾਹਿਬ, ਸਾਡੇ ਸੀਨੀਅਰ ਅਫਸਰਾਂ ਨੂੰ ਜੋ ਡਾਇਰੈਕਸ਼ਨ ਮਿਲਦੀ ਹੈ, ਨਾਕਾਬੰਦੀ ਕਰਦੇ ਆ। ਉਹ ਨਾਕਾਬੰਦੀ ਦੌਰਾਨ ਹੀ ਇਹ ਇਨਸੀਡੈਂਟ ਹੋਇਆ ਤੇ ਉਹ ਭੱਜ ਗਏ ਨੇ, ਬਹੁਤ ਜਲਦ ਫੜੇ ਜਾਣਗੇ ਜੀ। ਅ, ਉਹਨਾਂ ਦੇ ਮਗਰ ਪੁਲਿਸ ਪਾਰਟੀਆਂ ਲੱਗੀਆਂ ਹੋਈਆਂ।
ਕਿੰਨੇ ਬੰਦੇ ਸੀਗੇ?
ਇਕੱਲਾ ਬੰਦਾ ਸੀਗਾ ਜੀ।
ਕੀ ਲੱਗਦਾ ਕਿ ਤੁਹਾਨੂੰ ਜੀ ਕਿ ਕੁਝ ਹੋਰ ਅਹ, ਜੇ ਫੜਿਆ ਜਾਂਦਾ ਕੋਈ ਹੋਰ ਇਨਫੋਰਮੇਸ਼ਨ ਹੋ ਸਕਦੀ?
ਇਹਦੇ ਵਿੱਚ ਅ, ਦੇਖੋ, ਇਹ ਤਾਂ ਫੜਿਆ ਹੀ ਜਾਏਗਾ, ਬਟ ਜਿਹੜਾ ਇੰਨੀ ਵੱਡੇ ਕੁਆਂਟੀਟੀ ਦੇ ਵਿੱਚ ਲੈ ਕੇ ਆ ਰਿਹਾ ਤੇ ਇਹਦੇ ਪਿੱਛੇ ਕੋਈ ਨੈਕਸਸ ਕੀ ਆ, ਕਿਹਦੇ ਕਿਹਦੇ ਹੱਥ ਨੇ, ਇਹ ਕਿੱਥੋਂ ਦਾ ਬੰਦਾ, ਕੀ ਇਹਦੀਆਂ ਪ੍ਰਾਪਰਟੀ ਨੇ, ਉਹ ਸਾਰਾ ਉਸ ਚੀਜ਼ ਉਸ ਲੈਵਲ ਤੋਂ ਵੈਰੀਫਾਈ ਕੀਤਾ ਜਾਊ।
ਕਿੰਨੇ ਕੁ ਦੀ ਹੈ ਜੀ?
ਇਹ ਦੇਖੋ ਜੀ, ਸਾਢੇ ਤਿੰਨ ਕਿਲੋ ਹੈਰੋਇਨ ਜੋ ਅ, ਕਾਫੀ ਵੱਡੇ ਪੱਧਰ ਦੀ ਇਹਨੂੰ ਗਿਣਾਂਗੇ ਜੀ। ਤੇ ਸਾਡਾ ਇਸ ਅ, ਮਾਧਿਅਮ ਰਾਹੀਂ ਸੰਦੇਸ਼ ਆ ਕਿ ਸਾਡੀਆਂ ਨਾਕੇਬੰਦੀਆਂ ਰਾਹੀਂ ਤੇ ਜਾਂ ਹਰ ਹੀਲੇ ਔਰ ਹਰ ਵਸੀਲੇ ਅਸੀਂ ਇਹ ਡਰੱਗ ਦਾ ਜਿਹੜਾ ਨੈਕਸਸ ਇਹਨੂੰ ਖਤਮ ਕਰਾਂਗੇ ਜੀ। ਪੰਜਾਬ ਪੁਲਿਸ ਵੱਲੋਂ ਵਚਨਬੱਧ ਆ ਜੀ।